ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ PR, ਬ੍ਰਾਹਮਣ ਵੈਸ਼ਨੋ ਲੜਕਾ ਹੈ ਜੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜਨਮ ਇਹਨਾਂ ਦਾ 1995 ਦਾ ਹੈ ਜੀ। ਕੱਦ ਇਹਨਾਂ ਦਾ 6 ਫੁੱਟ 2 ਇੰਚ ਹੈ। ਸਟੱਡੀ ਇਹਨਾਂ ਨੇ ਕੀਤੀ ਹੈ ਜੀ business management, BBA degree, Canada, Surrey, Vancouver। ਬਤੌਰ ਕੰਪਨੀ ਵਿੱਚ ਮੈਨੇਜਰ ਜੋਬ ਕਰਦੇ ਨੇ ਜੀ। ਪਿਤਾ ਸਰਕਾਰੀ ਜੋਬ ਤੋਂ ਬਾਅਦ ਪੈਨਸ਼ਨਰ ਹਨ ਜੀ। ਮਾਤਾ ਜੀ ਹਾਊਸਵਾਈਫ ਹਨ ਜੀ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ BSc nursing ਕੀਤੀ ਹੋਵੇ, physiotherapy, lab technician, BDS, CA, Punjab ਵਿੱਚ, ਇੰਡੀਆ ਜਾਂ ਕੈਨੇਡਾ ਤੋਂ ਹੋਵੇ ਜੀ। Upper caste no bar. Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਤੁਲੀ ਹੈ ਜੀ। ਜਨਮ 29 ਜੂਨ 1997 ਦਾ ਹੈ। ਕੱਦ 5 ਫੁੱਟ 11 ਇੰਚ ਹੈ ਜੀ। ਏਰੀਆ ਇਹਨਾਂ ਦਾ ਟਾਂਡਾ ਹੁਸ਼ਿਆਰਪੁਰ ਹੈ ਜੀ, ਪੰਜਾਬ। ਡਿਪਲੋਮਾ ਕੀਤਾ ਜੀ ਇਹਨਾਂ ਨੇ 2 ਸਾਲ ਦਾ ਕੰਪਿਊਟਰ ਕੋਰਸ ਫਰੋਮ ਕੈਨੇਡਾ ਤੋਂ। Move to Canada since 2017। Brampton, Canada ਵਿੱਚ ਰਹਿ ਰਹੇ ਜੀ, ਆਪਣਾ ਘਰ ਹੈ ਇਹਨਾਂ ਦਾ। ਕੈਨੇਡਾ ਸਿਟੀਜ਼ਨਸ਼ਿਪ ਮਿਲੀ ਜੀ ਇਹਨਾਂ ਨੂੰ। ਇੱਕ ਯੰਗਰ ਬ੍ਰਦਰ ਹੈ ਜੀ, who completed medical studies in Canada and works as a registered nurse in a Canadian hospital. Father wholesale cloth merchant ਨੇ ਜੀ ਟਾਂਡਾ ਹੁਸ਼ਿਆਰਪੁਰ ਵਿੱਚ। ਮਦਰ ਹਾਊਸਵਾਈਫ ਹੈ। ਕੰਮ ਇਹ ਕਰਦੇ ਜੀ ਟਰੱਕ ਡਰਾਈਵਰ ਦਾ। ਇਨਕਮ ਇਹਨਾਂ ਦੀ 10,000 Canadian dollars monthly. Telephone number ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 14 ਨਵੰਬਰ 1993 ਦਾ ਹੈ ਜੀ। ਬਰਥ ਟਾਈਮ 7:08 AM। Graduation ਕੀਤੀ ਜੀ ਇਹਨਾਂ ਨੇ BCom। ਮੋਨਾ ਪੰਜਾਬੀ ਹੈ ਜੀ, ਅਨਮੈਰਿਡ ਹੈ। ਵਰਕ ਕਰਦੇ ਨੇ ਜੀ, working in Swiss Beauty Cosmetic Limited as a e-commerce manager ਨੇ। ਸੈਲਰੀ ਇਹਨਾਂ ਦੀ 10 ਲੱਖ ਪਰ ਐਨੂਅਮ ਹੈ ਜੀ। ਹਾਈਟ 6 ਫੁੱਟ ਹੈ, ਏਰੀਆ ਦਿੱਲੀ ਹੈ। ਫਾਦਰ ਨਹੀਂ ਹਨ ਜੀ, ਮਦਰ ਹਾਊਸਵਾਈਫ ਹੈ। ਕਾਸਟ ਧੀਮਾਨ ਤਰਖਾਨ ਨੇ ਜੀ, ਪਿਓਰ ਵੈਜੀਟੇਰੀਅਨ ਨੇ। ਇੱਕ ਯੰਗਰ ਬ੍ਰਦਰ ਹੈ ਜੀ, ਅਨਮੈਰਿਡ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, well cultured, good looking, simple life partner ਚਾਹੀਦਾ ਹੈ ਜੀ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਚੁੰਨੀ ਚੜਾਵਾ ਕਰਨਾ ਹੈ ਜੀ, ਆਨੰਦ ਕਾਰਜ ਕਰਨਾ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਜ 32 ਸਾਲ ਹੈ ਜੀ। ਕੱਦ 5 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਕਾਮ ਕੀਤੀ ਹੈ ਜੀ। ਕਾਸਟ ਖੱਤਰੀ ਹੈ। ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਮਦਰ ਮੈਰਿਜ ਦੇ ਬਾਅਦ ਕੈਨੇਡਾ ਜਾ ਰਹੇ ਹਨ। ਲੜਕੇ ਦਾ ਵਧੀਆ ਕਾਰੋਬਾਰ ਹੈ ਜੀ। ਵੈਲ ਸੈਟਲਡ ਲੜਕਾ ਹੈ। ਇਹਨਾਂ ਨੇ ਸ਼ਾਦੀ ਜਲਦੀ ਕਰਨੀ ਹੈ ਜੀ। ਸਿੰਪਲ ਮੈਰਿਜ ਕਰਨੀ ਹੈ। ਇਹਨਾਂ ਨੂੰ ਲੜਕੀ ਸਿੰਪਲ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕੈਨੇਡਾ ਸਿਟੀਜ਼ਨ ਹੈ ਜੀ, ਕੁਆਰੀ ਹੈ, ਏਰੀਆ ਲੁਧਿਆਣਾ। ਜਨਮ 15/11/92 ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਐਮਐਸਸੀ ਇਨ ਫਿਜ਼ਿਕਸ ਵਿੱਚ ਕੀਤੀ ਹੈ ਜੀ, ਸਪੈਸ਼ਲਾਈਜੇਸ਼ਨ ਇਨ ਇਲੈਕਟ੍ਰੋਨਿਕਸ। ਇੱਕ ਭਰਾ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਕੁਆਰਾ ਹੈ, ਰਵਿਦਾਸੀਆ ਸਿੱਖ ਕਾਸਟ ਹੈ ਇਹਨਾਂ ਦੀ। ਕੱਦ 5 ਫੁੱਟ 5 ਇੰਚ ਹੈ। ਬੈਂਕ ਵਿੱਚ ਨੌਕਰੀ ਹੈ ਜੀ ਇਹਨਾਂ ਦੀ ਕੈਨੇਡਾ ਵਿੱਚ। ਕੰਮ ਘਰ ਤੋਂ ਆਨਲਾਈਨ ਕਰਦੇ ਨੇ। 50,000 ਡਾਲਰ ਤੋਂ 60,000 ਡਾਲਰ ਸਾਲਾਨਾ ਹੈ ਜੀ ਇਹਨਾਂ ਦੀ। ਲੜਕਾ ਕੈਨੇਡਾ ਦਾ ਇਹਨਾਂ ਨੂੰ ਸਿਟੀਜ਼ਨ ਜਾਂ ਪੀਆਰ ਚਾਹੀਦਾ ਹੈ ਜੀ, ਚਾਹੇ ਵਰਕ ਪਰਮਿਟ ਤੇ ਵੀ ਹੋਵੇ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲੜਕਾ ਵੀ ਸੰਪਰਕ ਕਰ ਸਕਦਾ ਹੈ ਜੀ। ਸਿਰਫ ਰਵਿਦਾਸੀਏ ਸਿੱਖ ਹੀ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 1/5/1996 ਦਾ, ਅਰਲੀ ਚਾਈਲਡਹੁੱਡ ਟੀਚਰ ਨੇ। ਪੜ੍ਹਾਈ BIT ਕੀਤੀ ਹੈ ਜੀ ਇਹਨਾਂ ਨੇ, ਗ੍ਰੈਜੂਏਟ ਡਿਪਲੋਮਾ ਇਨ ਐਜੂਕੇਸ਼ਨ। ਕੱਦ 5 ਫੁੱਟ 2 ਇੰਚ ਹੈ। ਫੈਮਿਲੀ ਵਿੱਚ ਮੋਮ ਹੈ, ਇੱਕ ਬ੍ਰਦਰ ਹੈ, sister in law, their children. Dad deceased in army. Caste Prajapati ਹੈ। ਫੈਮਿਲੀ ਬਿਜ਼ਨਸ ਹੈ ਇੰਡੀਆ ਵਿੱਚ। 2017 ਤੋਂ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੇ ਪੀਆਰ ਅਪਲਾਈਡ ਫॉर ਸਿਟੀਜ਼ਨਸ਼ਿਪ ਵਾਸਤੇ ਕੀਤਾ ਹੋਇਆ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਫਾਦਰ ਗਵਰਨਮੈਂਟ ਜੋਬ ਹੈ ਜੀ, ਮਦਰ ਹਾਊਸਵਾਈਫ ਹੈ, ਇੱਕ ਸਿਸਟਰ ਹੈ ਜੀ, ਮੈਰਿਡ ਹੈ, ਕੈਨੇਡਾ ਪੀਆਰ ਹੈ। ਸਟੱਡੀ ਜੀਐਨਐਮ ਨਰਸਿੰਗ ਕੀਤੀ ਜੀ। ਉਮਰ 31 ਸਾਲ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ, ਚਾਹੇ ਗਰੀਬ ਪਰਿਵਾਰ ਤੋਂ ਹੋਵੇ, ਚਾਹੇ ਉਸਨੇ ਪਲੱਸ 2 ਕੀਤੀ ਹੋਵੇ ਜੀ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਸਸੀ, ਬੀਸੀ ਨੂੰ ਛੱਡ ਕੇ ਜੀ ਕੋਈ ਵੀ ਕਾਸਟ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ। ਨੇਮ ਸਿੰਘ ਮੋਂਗਾ, ਮੈਰਿਡ ਨਹੀਂ ਹਨ ਜੀ। ਡੇਟ ਆਫ ਬਰਥ 23/8/1986 ਹੈ ਜੀ। ਟਾਈਮ ਐਂਡ ਬਰਥ ਹੈ ਜੀ 7:15 ਪੀਐਮ। ਏਰੀਆ ਮਲੋਟ ਹੈ ਜੀ। ਮੰਗਲੀਕ ਨਹੀਂ ਹੈ। ਹਾਈਟ ਹੈ 5 ਫੁੱਟ 6 ਇੰਚ, ਕਾਸਟ ਸਿੱਖ ਅਰੋੜਾ। ਇਹਨਾਂ ਨੇ ਬੀਏ ਕੀਤੀ ਹੈ ਜੀ ਫਰੋਮ ਇੰਡੀਆ ਤੋਂ ਐਂਡ ਡਿਪਲੋਮਾ ਫਰੋਮ ਆਸਟ੍ਰੇਲੀਆ ਤੋਂ ਕੀਤਾ ਹੈ ਜੀ। ਕੰਮ ਇਹਨਾਂ ਦਾ ਟਰਾਂਸਪੋਰਟੇਸ਼ਨ ਦਾ ਹੈ ਜੀ ਆਸਟ੍ਰੇਲੀਆ ਵਿੱਚ। ਪੈਕੇਜ ਇਹਨਾਂ ਦਾ 90,000 ਡਾਲਰ ਹੈ ਜੀ। ਭਰਾ ਕੋਈ ਨਹੀਂ ਹੈ ਜੀ, ਦੋ ਭੈਣਾਂ ਨੇ ਜੀ, ਦੋਨੋਂ ਮੈਰਿਡ ਨੇ। ਫਾਦਰ ਦਾ ਬਿਜ਼ਨਸ ਹੈ ਜੀ, ਆਇਰਨ ਮਰਚੈਂਟ ਨੇ। ਮਦਰ ਹਾਊਸਵਾਈਫ ਹੈ ਜੀ। ਇਹਨਾਂ ਦੀ ਆਪਣੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਨਾਈਸ ਹੋਵੇ ਜੀ, who respect elders, know how to cook, supportive ਹੋਵੇ ਜੀ, ਬੈਚਲਰ ਡਿਗਰੀ ਮਿਨੀਮਮ ਕੀਤੀ ਹੋਵੇ, ਕੁੰਡਲੀ ਮੈਚਿੰਗ ਨਾਟ ਰਿਕੁਆਇਰਡ।
ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਆਸਟ੍ਰੇਲੀਆ ਦੀ ਹੀ ਚਾਹੀਦੀ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ 23/7/1994, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ BA ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਵੈਸ਼ਨੋ ਲੜਕੀ, ਜਨਮ 1993 ਦਾ, ਕੱਦ 5 ਫੁੱਟ 1 ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਟੈਕ MBA ਕੀਤੀ ਹੈ ਜੀ। ਸਰੀ, ਕੈਨੇਡਾ। ਵਰਕ ਪਰਮਿਟ ਪ੍ਰੋਸੈਸ ਵਿੱਚ ਹੈ ਜੀ। ਇਹਨਾਂ ਲਈ ਸਿਆਟਲ, ਸਰੀ ਨੇੜੇ ਵੈਸ਼ਨੋ, ਪੜ੍ਹਿਆ, ਜ਼ਮੀਨ ਵਾਲਾ PR ਲੜਕਾ ਚਾਹੀਦਾ ਹੈ ਜੀ। ਇਹਨਾਂ ਕੋਲ USA ਦਾ ਵੀਜ਼ਾ ਹੈ। ਏਰੀਆ ਫਰੀਦਕੋਟ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 25/9/1995, ਕੱਦ 5 ਫੁੱਟ 8 ਇੰਚ ਹੈ। ਕਾਸਟ ਮਜ਼੍ਹਬੀ ਵਾਲਮੀਕੀ ਹੈ। ਏਰੀਆ ਨਕੋਦਰ ਹੈ। ਪੜ੍ਹਾਈ ਕੰਪਿਊਟਰ ਪ੍ਰੋਗਰਾਮਿੰਗ, ਕੰਮ ਕਰਦੇ ਨੇ ਜੀ IT network admin. ਕੁੜੀ ਕੈਨੇਡਾ PR ਹੈ। ਪੇਰੈਂਟਸ ਗ੍ਰੀਸ ਦੇ ਸਿਟੀਜ਼ਨ ਨੇ, ਇੱਕ ਭਰਾ USA ਹੈ। ਇਹਨਾਂ ਨੂੰ ਮੁੰਡਾ ਚਾਹੀਦਾ ਹੈ ਜੀ ਵੈਲ ਐਜੂਕੇਟਿਡ ਹੋਵੇ, ਕੱਦ 5 ਫੁੱਟ 10 ਇੰਚ ਤੋਂ ਘੱਟ ਨਾ ਹੋਵੇ, ਕਾਸਟ SC ਹੋਵੇ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, UK NRI, British citizen, Amritdhari ਗੁਰਸਿੱਖ ਬੇਟਾ ਹੈ ਜੀ। ਵੈਜੀਟੇਰੀਅਨ ਹੈ। ਏਰੀਆ ਰੋਪੜ ਹੈ ਜੀ। ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਹਾਊਸ ਹੈ ਇਹਨਾਂ ਦਾ ਆਪਣਾ ਐਂਡ ਇੱਕ ਕਿੱਲਾ ਹੈ ਜੀ ਇਹਨਾਂ ਕੋਲ। ਏਜ ਇਹਨਾਂ ਦੀ 48 ਹੈ ਜੀ। ਹਾਈਟ 5 ਫੁੱਟ 6 ਇੰਚ ਹੈ। MA Sikh religion study ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ। Living alone in UK। Parents ਨਹੀਂ ਹਨ ਜੀ। ਇੱਕ ਬ੍ਰਦਰ, ਇੱਕ ਸਿਸਟਰ ਹੈ ਜੀ ਇੰਡੀਆ ਵਿੱਚ, ਇੱਕ ਸਿਸਟਰ ਇਨ ਸਪੇਨ ਵਿੱਚ ਹੈ ਜੀ, ਵਰਕਿੰਗ ਇਨ ਵੇਅਰ ਹਾਊਸ। ਇਹਨਾਂ ਨੂੰ ਲੋੜ ਹੈ ਜੀ Sikh female, any caste in UK। ਲੜਕੀ ਦੀ ਏਜ 25 ਤੋਂ 40 ਸਾਲ ਤੱਕ ਹੋਵੇ ਜੀ। ਇਹਨਾਂ ਨੂੰ ਸਿੱਖ ਫੀਮੇਲ ਅਨਮੈਰਿਡ ਜਾਂ ਡਿਵੋਰਸੀ ਹੋਵੇ ਕੋਈ, any caste, any visa in UK ਲੜਕੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਅੰਮ੍ਰਿਤਧਾਰੀ ਲੜਕੀ ਨੂੰ ਪਹਿਲ ਦਿੰਦੇ ਹਨ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਰਵਿਦਾਸੀਆ ਸਿੱਖ ਬੁਆਏ ਹੈ ਜੀ, ਫਰੋਮ ਅੰਮ੍ਰਿਤਸਰ। ਨੇਮ ਸਿੰਘ ਨਾਫਰੀਆ, ਜਨਮ 25 ਜੁਲਾਈ 1994, ਹਾਈਟ 5 ਫੁੱਟ 5 ਇੰਚ ਹੈ, ਕਲਰ ਫੇਅਰ। ਪੜ੍ਹਾਈ ਇਹਨਾਂ ਨੇ BTech CS PGDCA on work permit in Kitchener, Ontario, Canada, in IT field as software engineer in a American company Kirkland. Applied for PR. ਗੋਤ ਇਹਨਾਂ ਦੀ ਨੈਫਰੀਆ ਜੀ and Mud. Father and mother retired from government jobs ਹੈ ਜੀ। ਸਿਸਟਰ ਇੱਕ ਮੈਰਿਡ ਹੈ, ਇਨ ਕੈਨੇਡਾ ਸਿਟੀਜ਼ਨ ਹੈ ਜੀ। ਇਹਨਾਂ ਨੂੰ ਬਿਊਟੀਫੁਲ ਗਰਲ ਚਾਹੀਦੀ ਹੈ ਜੀ, PR ਇਨ ਕੈਨੇਡਾ ਹੋਵੇ।
Working in IT field ਔਰ BSc nursing. Telephone number ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕੀ ਹੈ ਜੀ, ਨਾਮ ਕੌਰ, ਏਰੀਆ ਬਰਨਾਲਾ ਹੈ ਜੀ। ਪੜ੍ਹਾਈ ਡੀ ਫਾਰਮੇਸੀ ਕੀਤੀ ਜੀ ਇਹਨਾਂ ਨੇ। ਦੋ ਭੈਣਾਂ ਨੇ, ਭਰਾ ਇੱਕ ਵਿਆਹਿਆ ਹੋਇਆ ਹੈ। ਕੱਦ 5 ਫੁੱਟ 1 ਇੰਚ ਹੈ ਜੀ। ਕਾਸਟ ਮਹਿਰਾ ਸਿੱਖ, ਉਮਰ 31 ਸਾਲ, ਡਿਮਾਂਡ ਲੜਕਾ ਵੈਸ਼ਨੋ ਹੋਵੇ। ਅਗਰਵਾਲ ਪਰਿਵਾਰ ਵੀ ਵਿਚਾਰਨਯੋਗ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 26 ਸਾਲ, ਕੱਦ 5 ਫੁੱਟ 7 ਇੰਚ ਹੈ, ਸਕਿਨ ਕਲਰ ਫੇਅਰ ਹੈ। First visit in UK on study visa 2019, work permit ਹੈ ਜੀ, ਵਰਕ ਪਰਮਿਟ ਤੇ ਹੈ। Work as a assistant doctor to fix appointment dispensary. UK London ਵਿੱਚ ਰਹਿ ਰਹੇ ਨੇ ਜੀ। ਕਾਸਟ ਜੱਟ ਸਿੱਖ ਹੈ, ਸਰਨੇਮ ਬਾਜਵਾ। ਫਾਦਰ ASI ਇਨ ਪੰਜਾਬ ਪੁਲਿਸ ਵਿੱਚ ਨੇ ਜੀ। ਮਦਰ ਹਾਊਸਵਾਈਫ ਹੈ। ਐਲਡਰ ਬ੍ਰਦਰ ਇੰਜੀਨੀਅਰ ਹੈ ਜੀ, ਮਰਚੈਂਟ ਨੇਵੀ ਵਿੱਚ, ਮੈਰਿਡ ਨੇ ਉਹ। ਇਹਨਾਂ ਨੂੰ ਕੁੜੀ ਯੂਕੇ ਵਿੱਚ ਚਾਹੀਦੀ ਹੈ ਜੀ, ਯੂਕੇ ਵਿੱਚ ਹੋਵੇ। ਇੰਡੀਆ ਤੋਂ ਹੈ ਤਾਂ ਜੀ BS nursing, BSc nursing ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ 23/8/90 ਦਾ। ਪੜ੍ਹਾਈ ਇਹਨਾਂ ਨੇ ਬੀਟੈਕ MBA ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ 5 ਫੁੱਟ 8 ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ ਬੈਨੀਪਾਲ, ਕਾਸਟ ਜੱਟ ਸਿੱਖ ਹੈ ਜੀ। ਡੇਟ ਆਫ ਬਰਥ 1984, BA ਕੀਤੀ ਜੀ ਇਹਨਾਂ ਨੇ। ਇਹਨਾਂ ਦਾ ਡਿਵੋਰਸ ਹੋਇਆ ਪਿਆ ਹੈ ਜੀ। ਬੱਚਾ ਕੋਈ ਨਹੀਂ ਹੈ ਜੀ। ਕੈਨੇਡਾ PR ਹੈ। ਫਾਦਰ ਨਹੀਂ ਹਨ ਜੀ ਇਹਨਾਂ ਦੇ। ਇਹਨਾਂ ਦਾ WhatsApp number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।